ਇਹ ਦੇਖ ਰਹੇ ਹੋ ਜੀ ਤੁਸੀਂ ਸਾਹਮਣੇ gangu da ghar, ਪੁਰਾਤਨ ਘਰ।
ਪਿੰਡ ਕਾਇਨੌਰ ਗੁਰਦੁਆਰਾ ਜੰਡੀਸਰ ਸਾਹਿਬ ਤੋਂ ਚੱਲ ਕੇ ਆਪਾਂ ਗੁਰਦੁਆਰਾ ਅਹਿਮਾ ਸਾਹਿਬ ਦੇ ਨੇੜੇ ਪਹੁੰਚ ਗਏ। ਇੱਧਰ ਬੋਰਡ ਆ ਗਿਆ ਗੁਰਦੁਆਰਾ ਸਾਹਿਬ ਦਾ। ਇੱਥੋਂ 1 ਕਿਲੋਮੀਟਰ ਨੇ ਗੁਰਦੁਆਰਾ ਅਹਿਮਾ ਸਾਹਿਬ ਤੇ ਆਹ ਵਾਲੇ ਪਾਸੇ ਨੇ। ਤੇ ਆਪਾਂ ਇੱਧਰੋਂ ਆਏ ਆ ਪਿੰਡ ਕਾਇਨੌਰ ਤੋਂ। ਤੇ ਪਿੰਡ ਕਾਇਨੌਰ 'ਚ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਨੇ ਇੱਕ ਰਾਤ ਬਤੀਤ ਕੀਤੀ ਸੀ ਤੇ ਉਸ ਤੋਂ ਅਗਲੇ ਦਿਨ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਬ੍ਰਾਹਮਣ ਨਾਲ ਇਸ ਸਥਾਨ ਤੇ ਪਹੁੰਚੇ ਸੀਗੇ ਗੁਰਦੁਆਰਾ ਅਹਿਮਾ ਸਾਹਿਬ। ਤੇ ਹੁਣ ਇਸ ਗੁਰਦੁਆਰਾ ਸਾਹਿਬ 'ਚ ਆਪਾਂ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਨਾਲੇ ਦੇਖਦੇ ਹਾਂ ਕੀ ਇਤਿਹਾਸ ਰਹਿੰਦਾ ਗੁਰਦੁਆਰਾ ਸਾਹਿਬ ਦਾ। ਬਾਕੀ ਗੰਗੂ ਦਾ ਪਿੰਡ ਵੀ ਇੱਥੋਂ ਬਿਲਕੁਲ ਨੇੜੇ ਹੀ ਹੈ, ਸਹੇੜੀ। ਸਹੇੜੀ ਦਾ ਬੋਰਡ ਵੀ ਹੈਗਾ ਇੱਥੇ। 1 ਕਿਲੋਮੀਟਰ ਇੱਥੋਂ ਸਹੇੜੀ ਪਿੰਡ ਹੈ। ਸਹੇੜੀ 1 ਕਿਲੋਮੀਟਰ ਆਹ ਵਾਲੇ ਪਾਸੇ ਨੂੰ ਹੈ। ਤੇ ਪਹਿਲਾਂ ਚੱਲਦੇ ਹਾਂ ਗੁਰਦੁਆਰਾ ਅਹਿਮਾ ਸਾਹਿਬ ਦੇ, ਆਪਾਂ ਕਰਦੇ ਹਾਂ ਦਰਸ਼ਨ। ਗੰਗੂ ਬ੍ਰਾਹਮਣ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਰਾਸਤੇ ਤੇ ਲੈ ਕੇ ਆ ਰਿਹਾ ਸੀ ਤੇ ਉਸਦੇ ਮਨ ਵਿੱਚ ਲਾਲਚ ਆਇਆ ਹੋਇਆ ਸੀਗਾ, ਕਿਉਂਕਿ ਉਹਨੇ ਜਿਹੜੀਆਂ ਮੋਹਰਾਂ ਦੇਖ ਲਈਆਂ ਸੀਗੀਆਂ ਮਾਤਾ ਗੁਜਰੀ ਜੀ ਦੇ ਕੋਲੇ, ਤੇ ਤਾਂ ਕਰਕੇ ਉਹ ਆਪਦੇ ਪਿੰਡ ਵੱਲ ਨੂੰ ਉਹਨਾਂ ਨੂੰ ਮੋੜ ਲਿਆ ਸੀਗਾ, ਕਿਉਂਕਿ ਪਿੰਡ ਗੰਗੂ ਬ੍ਰਾਹਮਣ ਦਾ ਇੱਥੋਂ ਨੇੜੇ ਹੀ ਹੈ ਸਹੇੜੀ। ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਅਹਿਮੇ ਸਾਹਿਬ ਵੱਲ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਅਹਿਮੇ ਸਾਹਿਬ ਵਿਖੇ ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਅਹਿਮਾ ਸਾਹਿਬ ਦੇ। ਤੇ ਇਹ ਗੁਰਦੁਆਰਾ ਸਾਹਿਬ ਪਿੰਡ ਤੋਂ ਬਾਹਰ-ਬਾਹਰ ਆ ਕੇ ਨੇ ਤੇ ਆਲੇ ਦੁਆਲੇ ਖੇਤ ਨੇ। ਕਿਹਾ ਜਾਂਦਾ ਕਿ ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇਸ ਸਥਾਨ ਤੇ ਪਹੁੰਚੇ ਪਿੰਡ ਕਾਇਨੌਰ ਤੋਂ, ਗੰਗੂ ਬ੍ਰਾਹਮਣ ਉਹਨਾਂ ਨੂੰ ਇੱਥੇ ਲੈ ਕੇ ਆਇਆ। ਗੰਗੂ ਬ੍ਰਾਹਮਣ ਨਾਲ ਉਹ ਇਸ ਸਥਾਨ ਤੇ ਪਹੁੰਚੇ ਤਾਂ ਉਹਨਾਂ ਸਮਿਆਂ 'ਚ ਇੱਥੇ ਘਣਾ ਜੰਗਲ ਹੁੰਦਾ ਸੀਗਾ। ਗੰਗੂ ਬ੍ਰਾਹਮਣ ਨੇ ਉਹਨਾਂ ਨੂੰ ਇੱਕ ਸਾਧੂ ਦੀ ਕੁਟੀਆ ਵਿੱਚ ਬਿਠਾ ਦਿੱਤਾ ਸੀ। ਇੱਥੇ ਇਤਿਹਾਸ ਦਾ ਬੋਰਡ ਵੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਥੇ ਲਿਖ ਕੇ ਦੱਸਿਆ ਗਿਆ ਕਿ ਇਸ ਸਥਾਨ ਤੇ ਘਣੇ ਜੰਗਲ ਵਿੱਚ ਸਾਧੂ ਨਾਮ ਸਿਮਰਨ ਕਰਦਾ ਸੀ, ਇੱਕ ਸਾਧੂ ਸੀ। ਤੇ ਗੰਗੂ ਬ੍ਰਾਹਮਣ ਉਹਨਾਂ ਨੂੰ ਉਸ ਦੀ ਕੁਟੀਆ ਵਿੱਚ ਬਿਠਾ ਕੇ ਆਪ ਪਿੰਡ ਦਾ ਜਾਇਜ਼ਾ ਲੈਣ ਚਲਿਆ ਗਿਆ ਸੀਗਾ। ਤੇ ਗੰਗੂ ਬ੍ਰਾਹਮਣ ਨੇ ਮਾਤਾ ਗੁਜਰੀ ਜੀ ਨੂੰ ਕਿਹਾ ਕਿ ਤੁਸੀਂ ਉਹਨਾਂ ਟਾਈਮ ਇਸ ਸਥਾਨ ਤੇ ਆਰਾਮ ਕਰੋ, ਮੈਂ ਪਿੰਡ ਦਾ ਜਾਇਜ਼ਾ ਲੈ ਕੇ ਆਉਣਾ ਕਿ ਪਿੰਡ ਦਾ ਕੀ ਮਾਹੌਲ ਹੈ, ਉਸ ਤੋਂ ਬਾਅਦ ਤੁਹਾਨੂੰ ਆਪਣੇ ਘਰ ਲੈ ਕੇ ਜਾਊਂਗਾ। ਤੇ ਇਸ ਤੋਂ ਅੱਗੇ ਜਦੋਂ ਉਹ ਸਾਧੂ ਜਿਸ ਦੀ ਉਹ ਕੁਟੀਆ ਸੀ ਉਹ ਜੰਗਲ ਵਿੱਚ ਵਾਪਸ ਆਇਆ, ਇਹ ਕੁਟੀਆ ਵਿੱਚ ਪਹੁੰਚਿਆ, ਤਾਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੋਨੋਂ ਹੱਥ ਜੋੜ ਨਿਮਰਤਾ ਸਹਿਤ ਬੇਨਤੀ ਕਰਕੇ ਪੁੱਛਣ ਲੱਗਾ ਕਿ ਆਪ ਜੀ ਇਸ ਸਮੇਂ ਹਨੇਰੀ ਰਾਤ ਘਣੇ ਜੰਗਲ ਵਿੱਚ ਕਿਸ ਤਰ੍ਹਾਂ ਆਏ? ਤਾਂ ਉਸ ਸਾਧੂ ਨੂੰ ਮਾਤਾ ਜੀ ਦੇ ਮੂੰਹੋਂ ਸੁਭਾਵਿਕ ਇਹ ਸ਼ਬਦ ਨਿਕਲੇ ਕਿ ਅਸੀਂ ਤਾਂ ਭਾਈ ਐਵੇਂ ਹੀ ਇੱਥੇ ਆਏ ਹਾਂ। ਮਾਤਾ ਜੀ ਦੇ ਇਹਨਾਂ ਸ਼ਬਦਾਂ ਨਾਲ ਹੀ ਗੁਰੂ ਘਰ ਦਾ ਨਾਮ ਗੁਰਦੁਆਰਾ ਅਹਿਮਾ ਸਾਹਿਬ ਇਤਿਹਾਸ ਵਿੱਚ ਦਰਜ ਹੋ ਗਿਆ। ਤੇ ਇਸ ਤੋਂ ਬਾਅਦ ਗੰਗੂ ਰਾਤ ਦੇ ਸਮੇਂ ਪਿੰਡ ਦੀ ਸਥਿਤੀ ਦਾ ਜਾਇਜ਼ਾ ਲੈ ਕੇ ਵਾਪਸ ਆ ਕੇ ਮਾਤਾ ਜੀ, ਸਾਹਿਬਜ਼ਾਦਾ Baba Jorawar Singh ji, ਸਾਹਿਬਜ਼ਾਦਾ Baba Fateh Singh ji ਨੂੰ ਆਪਣੇ ਨਾਲ ਪਿੰਡ ਥੇੜੀ ਯਾਨੀ ਕਿ ਸਹੇੜੀ ਆਪਣੇ ਘਰ ਲੈ ਗਿਆ ਤੇ ਇਸ ਸਥਾਨ ਤੋਂ ਗੰਗੂ ਫਿਰ ਆਪਣੇ ਘਰ ਲੈ ਗਿਆ ਸੀਗਾ। ਤੇ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਜੀ, ਗੁਰਦੁਆਰਾ ਐਮਾ ਸਾਹਿਬ। ਅੰਦਰ ਚੱਲਦੇ ਹਾਂ ਦਰਬਾਰ ਸਾਹਿਬ ਤੇ ਆਪਾਂ ਦਰਸ਼ਨ ਕਰਦੇ ਹਾਂ। ਇਤਿਹਾਸ ਆਪਾਂ ਤੁਹਾਨੂੰ ਸਾਰਾ ਦੱਸ ਦਿੱਤਾ। ਇਹ ਬਣੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ। ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਆਪਾਂ। ਉੱਪਰ ਲਿਖਿਆ ਹੋਇਆ ਗੁਰਦੁਆਰਾ ਮਾਤਾ ਗੁਜਰ ਕੌਰ, Baba Jorawar Singh ji, Baba Fateh Singh ji. ਇੱਥੇ ਇੱਕ ਹੋਰ ਬੋਰਡ ਹੈ, ਉਸ 'ਤੇ ਲਿਖਿਆ ਹੋਇਆ ਚਰਨ ਛੋਹ ਸਥਾਨ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ Baba Jorawar Singh ji ਤੇ ਧੰਨ ਧੰਨ Baba Fateh Singh ji. ਦਰਬਾਰ ਸਾਹਿਬ ਤੋਂ ਅੱਗੇ ਵਾਲੇ ਪਾਸੇ ਸਾਹਮਣੇ ਇੱਕ ਹੋਰ ਸਥਾਨ ਬਣਿਆ ਹੋਇਆ ਤੇ ਇੱਥੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਿਆ ਹੋਇਆ।
ਆਪਾਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਅਟਕ ਸਾਹਿਬ ਵਿਖੇ ਤੇ ਇਹ ਹੈਗਾ ਸਾਰਾ ਗੰਗੂ ਦਾ ਪਿੰਡ ਸਹੇੜੀ ਤੇ ਇੱਥੇ ਬਣੇ ਹੋਏ ਨੇ ਗੁਰਦੁਆਰਾ ਸ਼੍ਰੀ ਅਟਕ ਸਾਹਿਬ। ਇਸ ਗੁਰਦੁਆਰਾ ਸਾਹਿਬ ਦੇ ਵਿੱਚ gangu da ghar ਹੈ। ਇਸ ਸਥਾਨ ਤੇ ਉਹਨਾਂ ਸਮਿਆਂ ਵਿੱਚ ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਇੱਥੇ ਲੈ ਕੇ ਆਇਆ ਸੀ ਤਾਂ ਇੱਥੇ gangu da ghar ਹੁੰਦਾ ਸੀ, ਆਪਣੇ ਘਰ ਵਿੱਚ ਉਹ ਲੈ ਕੇ ਆਇਆ ਸੀ ਤੇ ਇੱਥੇ ਇੱਕ ਰਾਤ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਰਹੇ ਸੀ ਤੇ ਹੁਣ ਵੀ ਉਹ ਘਰ ਉਸੇ ਤਰ੍ਹਾਂ ਇਹਦੇ ਵਿੱਚ ਹੈਗਾ ਗੁਰਦੁਆਰਾ ਸਾਹਿਬ 'ਚ। ਆਪਾਂ ਚੱਲਦੇ ਹਾਂ, ਆਪਾਂ ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ, ਨਾਲੇ ਸਾਰਾ ਇਤਿਹਾਸ ਦੱਸਦੇ ਹਾਂ। ਸਾਹਮਣੇ ਨੇ ਜੀ ਗੁਰਦੁਆਰਾ ਸ਼੍ਰੀ ਅਟਕ ਸਾਹਿਬ ਤੇ ਉਹਨਾਂ ਸਮਿਆਂ 'ਚ ਇੱਥੇ gangu da ghar ਹੁੰਦਾ ਸੀ। ਗੁਰਦੁਆਰਾ ਐਮਾ ਸਾਹਿਬ ਤੋਂ ਬਾਅਦ gangu bhraman ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਸਥਾਨ ਤੇ ਲੈ ਕੇ ਆਇਆ ਸੀਗਾ, ਆਪਣੇ ਘਰ ਵਿੱਚ ਲੈ ਕੇ ਆਇਆ ਸੀ। ਚੱਲਦੇ ਹਾਂ, ਉਹ ਘਰ ਹੁਣ ਵੀ ਇੱਥੇ ਮੌਜੂਦ ਹੈ, ਪੁਰਾਣਾ gangu da ghar, ਪੁਰਾਤਨ ਘਰ।
ਲੋ ਗੱਲ ਕਰਨ ਲੱਗਿਆ, ਕਵਿਤਾ ਮੈਂ 4 ਮਿੰਟਾਂ ਦੇ ਵਿੱਚ ਲਾ ਲੈਣੀ। ਜਦੋਂ ਰਾਏ ਕੋ ਆ ਬੰਦ ਨਾ ਸੁਣਾਉਂਦੇ ਤੋਂ ਪਿਆਰ ਤੋਂ
ਚੱਲਦੇ ਹਾਂ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ।
ਖਬਰ ਲਿਆ ਦੇ
ਇਸ ਗੁਰਦੁਆਰਾ ਸਾਹਿਬ ਦਾ ਨਾਮ ਆ ਗੁਰਦੁਆਰਾ ਸ਼੍ਰੀ ਅਟਕ ਸਾਹਿਬ, ਪੂਰਾ ਨਾਮ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇੱਥੇ ਇੱਕ ਰਾਤ ਅਟਕੇ ਸੀ, ਤਾਂ ਇਸ ਕਰਕੇ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਅਟਕ ਸਾਹਿਬ ਪੈ ਗਿਆ। ਇਹ ਸਾਰਾ ਇਤਿਹਾਸ ਲੱਗਿਆ ਹੋਇਆ ਹੈ, ਇੱਥੇ ਲਿਖ ਕੇ ਦੱਸਿਆ ਗਿਆ ਹੈ ਕਿ ਗੰਗੂ ਬ੍ਰਾਹਮਣ ਆਪਣੇ ਪਿੰਡ ਖੇੜੀ ਯਾਨੀ ਕਿ ਸਹੇੜੀ ਲੈ ਆਇਆ ਸੀ, ਜਿਸ ਸਥਾਨ ਤੇ ਮਾਤਾ ਜੀ ਤੇ ਸਾਹਿਬਜ਼ਾਦੇ ਰਾਤ ਅਟਕੇ ਸੀ, ਤੇ ਫਿਰ ਇਸ ਤੋਂ ਬਾਅਦ ਇਸ ਸਥਾਨ ਦਾ ਨਾਮ ਅਟਕ ਸਾਹਿਬ ਪੈ ਗਿਆ।
ਜਿਹੜਾ ਸਥਾਨ ਹੁਣ ਤੁਸੀਂ ਦੇਖ ਰਹੇ ਹੋ, ਇਹ ਹੈ ਜੀ gangu da ghar, ਉਹੀ ਪੁਰਾਤਨ ਘਰ ਪੁਰਾਣੇ ਸਮਿਆਂ ਦਾ। ਜਦੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਇਸ ਸਥਾਨ 'ਤੇ ਆਏ ਸੀ, ਉਸ ਸਮੇਂ ਦਾ ਹੀ ਇਹ ਘਰ ਹੈ ਜੀ। ਇਸ ਘਰ ਵਿੱਚ ਮਾਤਾ ਗੁਜਰੀ ਜੀ, Baba Jorawar Singh ji ਅਤੇ Baba Fateh Singh ji ਇੱਕ ਰਾਤ ਰਹੇ ਸੀਗੇ। ਇੱਕ ਰਾਤ ਉਹਨਾਂ ਨੇ ਇੱਥੇ ਬਤੀਤ ਕੀਤੀ ਸੀ। ਪਰਿਵਾਰ ਨਾਲੋਂ ਵਿਛੜਨ ਤੋਂ ਬਾਅਦ ਤੀਸਰੀ ਰਾਤ ਗੰਗੂ ਦੇ ਘਰ ਵਿੱਚ ਉਹਨਾਂ ਨੇ ਬਤੀਤ ਕੀਤੀ ਸੀ ਜੀ। ਪਿਛਲੇ ਸਥਾਨਾਂ ਤੋਂ ਹੁੰਦੇ ਹੋਏ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਆਪਣੇ ਘਰ ਵਿੱਚ ਲੈ ਕੇ ਆਇਆ ਸੀ, ਕਿਉਂਕਿ ਉਸਦੇ ਮਨ ਵਿੱਚ ਲਾਲਚ ਆ ਗਿਆ ਸੀ। ਉਹਨੇ ਮਾਤਾ ਗੁਜਰੀ ਜੀ ਦੇ ਕੋਲ ਸੋਨੇ ਦੀਆਂ ਮੋਹਰਾਂ ਦੇਖ ਲਈਆਂ ਸੀ, ਸੋਨੇ ਦੀਆਂ ਮੋਹਰਾਂ ਦੀ ਖੁਰਜੀ ਦੇਖ ਲਈ ਸੀ। ਜਦੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸੌਂ ਗਏ ਤਾਂ ਗੰਗੂ ਨੇ ਉਹ ਸੋਨੇ ਦੀਆਂ ਮੋਹਰਾਂ ਦੀ ਖੁਰਜੀ, ਸੋਨੇ ਦੀਆਂ ਮੋਹਰਾਂ ਦੀ ਥੈਲੀ ਮਾਤਾ ਗੁਜਰੀ ਜੀ ਦੇ ਸਿਰਹਾਣੇ ਤੋਂ ਚੱਕ ਲਈ, ਕਿਉਂਕਿ ਉਹ ਜਿਹੜੀ ਖੁਰਜੀ ਸੀ ਉਹ ਮਾਤਾ ਗੁਜਰੀ ਦੇ ਕੋਲੇ ਪਈ ਸੀ, ਸਿਰਹਾਣੇ ਪਈ ਸੀ। ਉੱਥੋਂ ਗੰਗੂ ਪਾਪੀ ਉਹਨਾਂ ਮੋਹਰਾਂ ਨੂੰ ਚੱਕ ਕੇ ਲੈ ਜਾਂਦਾ ਅਤੇ ਕਿਤੇ ਲੁਕੋ ਦਿੰਦਾ। ਉਸ ਸਮੇਂ ਮਾਤਾ ਜੀ ਨੂੰ ਪਤਾ ਲੱਗ ਜਾਂਦਾ, ਗੰਗੂ ਦੇ ਪੈਰਾਂ ਦੀ ਜਿਹੜੀ ਆਵਾਜ਼ ਸੀ ਉਹ ਸੁਣ ਜਾਂਦੀ ਹੈ। ਪਰ ਮਾਤਾ ਜੀ ਨੇ ਉਸ ਸਮੇਂ ਗੰਗੂ ਨੂੰ ਕੁਛ ਵੀ ਨਹੀਂ ਕਿਹਾ ਅਤੇ ਮਾਤਾ ਜੀ ਚੁੱਪਚਾਪ ਸੌਂ ਜਾਂਦੇ ਨੇ, ਆਰਾਮ ਕਰਦੇ ਨੇ। ਜਦੋਂ ਅਗਲਾ ਦਿਨ ਹੁੰਦਾ ਤਾਂ ਮਾਤਾ ਜੀ ਗੰਗੂ ਨੂੰ ਕਹਿੰਦੇ ਨੇ ਕਿ ਇਸ ਸਥਾਨ 'ਤੇ ਭਾਈ ਮੋਹਰਾਂ ਪਈਆਂ ਸੀਗੀਆਂ, ਮੋਹਰਾਂ ਦੀ ਥੈਲੀ ਪਈ ਸੀ, ਤੈਂ ਦੇਖੀ ਹੈ ਕਿਤੇ ਜਾਂ ਤੈਂ ਕਿਤੇ ਰੱਖ ਦਿੱਤੀ ਹੋਊ? ਅਤੇ ਗੰਗੂ ਕਹਿੰਦਾ ਜੀ ਚੋਰੀ ਹੋ ਗਈ ਹੋਊ। ਤਾਂ ਮਾਤਾ ਜੀ ਕਹਿੰਦੇ ਨੇ ਵੀ ਆਪਣੇ ਤੋਂ ਬਿਨਾਂ ਇੱਥੇ ਹੋਰ ਕੌਣ ਹੈ, ਇੱਥੇ ਘਰ ਵਿੱਚ ਤਾਂ ਕੋਈ ਆਇਆ ਵੀ ਨਹੀਂ, ਵੀ ਚੋਰੀ ਕਿਵੇਂ ਹੋ ਗਈ? ਤਾਂ ਗੰਗੂ ਕਹਿੰਦਾ ਵੀ ਤੁਸੀਂ ਮੇਰੇ 'ਤੇ ਇਲਜ਼ਾਮ ਲਾਉਂਦੇ ਹੋ। ਇਹ ਗੱਲ ਕਹਿਣ ਤੋਂ ਬਾਅਦ ਗੰਗੂ ਘਰ ਤੋਂ ਬਾਹਰ ਨਿਕਲ ਕੇ ਰੌਲਾ ਪਾ ਆਉਂਦਾ ਕਿ ਚੋਰ ਚੋਰ, ਮਤਲਬ ਚੋਰੀ ਹੋ ਗਈ ਸਾਡੇ ਘਰ 'ਚ। ਅਤੇ ਮਾਤਾ ਜੀ ਉਹਨੂੰ ਰੋਕਦੇ ਨੇ ਕਿ ਤੂੰ ਇਸ ਤਰ੍ਹਾਂ ਨਾ ਕਰ, ਕਿ ਆਲੇ ਦੁਆਲੇ ਦੇ ਲੋਕਾਂ ਨੂੰ ਪਤਾ ਲੱਗ ਜੂਗਾ ਕਿ ਇੱਥੇ guru Gobind Singh Ji ਦੇ ਪੁੱਤਰ ਅਤੇ ਉਹਨਾਂ ਦੀ ਮਾਤਾ ਜੀ ਆਏ ਹੋਏ ਨੇ। ਪਰ ਗੰਗੂ ਗੁੱਸੇ ਵਿੱਚ ਆ ਜਾਂਦਾ ਅਤੇ ਉਹ ਇੱਥੋਂ ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਮੋਰਿੰਡੇ ਥਾਣੇ ਕੋਤਵਾਲੀ ਦੇ ਵਿੱਚ ਸ਼ਿਕਾਇਤ ਕਰ ਆਉਂਦਾ ਕਿ guru Gobind Singh Ji ਦੇ ਛੋਟੇ ਸਾਹਿਬਜ਼ਾਦੇ ਅਤੇ ਉਹਨਾਂ ਦੇ ਮਾਤਾ ਜੀ ਮੇਰੇ ਘਰ ਵਿੱਚ ਰੁਕੇ ਹੋਏ ਨੇ, ਤੁਸੀਂ ਉਹਨਾਂ ਨੂੰ ਆ ਕੇ ਕੈਦ ਕਰ ਲਵੋ, ਉਹਨਾਂ ਨੂੰ ਫੜ ਕੇ ਲੈ ਜਾਓ। ਕਿਉਂਕਿ ਉਸ ਸਮੇਂ ਮੁਗਲਾਂ ਨੇ ਵੀ ਇਨਾਮ ਰੱਖਿਆ ਹੋਇਆ ਸੀਗਾ ਕਿ ਜੋ ਵੀ guru Gobind Singh Ji ਦੇ ਪੁੱਤਰਾਂ ਨੂੰ ਅਤੇ ਉਹਨਾਂ ਦੀ ਮਾਤਾ ਜੀ ਨੂੰ ਜਾਂ guru Gobind Singh Ji ਦੇ ਪਰਿਵਾਰ 'ਚੋਂ ਕਿਸੇ ਨੂੰ ਵੀ ਕੈਦ ਕਰਵਾਊਗਾ, ਸਾਡੇ ਕੋਲ ਲਿਆ ਕੇ ਫੜਾਊਗਾ, ਉਹਨਾਂ ਦੀ ਇਤਲਾਹ ਦਊ, ਉਹਨਾਂ ਨੂੰ ਵੀ ਅਸੀਂ ਇਨਾਮ ਦੇਵਾਂਗੇ। ਤਾਂ ਗੰਗੂ ਨੇ ਇਨਾਮ ਦੇ ਲਾਲਚ ਵਿੱਚ ਆ ਕੇ ਇਹ ਸਾਰਾ ਕੁਛ ਕੀਤਾ ਅਤੇ ਮੋਰਿੰਡੇ ਕੋਤਵਾਲੀ ਵਿੱਚ
ਸ਼ਿਕਾਇਤ ਕਰ ਦਿੱਤੀ। ਫਿਰ ਇਸ ਤੋਂ ਬਾਅਦ ਮੋਰਿੰਡੇ ਕੋਤਵਾਲੀ ਵਿੱਚੋਂ ਸਿਪਾਹੀ ਆ ਕੇ, ਇੱਥੋਂ ਥੋੜ੍ਹੀ ਹੀ ਦੂਰੀ 'ਤੇ ਗੁਰਦੁਆਰਾ ਰੱਥ ਸਾਹਿਬ ਬਣੇ ਹੋਏ ਨੇ, ਆਪਾਂ ਉਸ ਤੋਂ ਬਾਅਦ 'ਚੋਂ ਚੱਲਾਂਗੇ, ਅਤੇ ਉੱਥੋਂ ਸਿਪਾਹੀ ਰੱਥ ਵਿੱਚ ਬਿਠਾ ਕੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਕੈਦ ਕਰਕੇ ਲੈ ਜਾਂਦੇ ਨੇ। ਜਿਹੜਾ ਪਲੰਘ ਤੁਸੀਂ ਇਸ ਸਮੇਂ ਦੇਖ ਰਹੇ ਹੋ, ਇਹ ਉਹੀ ਪਲੰਘ ਆ ਜਿਸ 'ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਬਤੀਤ ਕੀਤੀ ਸੀ। ਇਸ ਪਲੰਘ ਦੇ ਉੱਪਰ ਸੌਂ ਕੇ ਇੱਕ ਰਾਤ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੇ ਬਤੀਤ ਕੀਤੀ ਸੀ ਜੀ। ਇਹ ਉਹੀ ਪੁਰਾਤਨ ਪਲੰਘ ਹੈ।
ਹੁਣ ਆਪਾਂ ਦਿਖਾਇਆ ਸੀ ਤੁਹਾਨੂੰ ਗੰਗੂ ਦਾ ਘਰ, ਉਹੀ ਪੁਰਾਤਨ ਘਰ, ਤੇ ਹੁਣ ਇੱਧਰ ਚੱਲਦੇ ਹਾਂ ਅੱਗੇ ਆਪਾਂ।
ਬਾਠਾਂ ਵਾਲਿਆਂ ਦਾ ਢਾਡੀ ਜਥਾ ਮੇਰੇ ਕੋਲ ਬੰਨੇ ਤੇ ਬੰਨੇ ਬੰਨੇ ਢਾਡੀ ਬੈਠੇ ਨੇ।
ਇੱਧਰ ਵੀ ਨਵੇਂ ਦਰਬਾਰ ਸਾਹਿਬ ਬਣ ਰਹੇ ਨੇ।
ਮੈਂ ਜਦੋਂ ਸੰਗਤ ਪਹੁੰਚ ਗਈ, ਮੈਂ ਉਹਨਾਂ ਨੂੰ ਟਾਈਮ ਦਵਾਂਗਾ। ਸੋ ਕਿਉਂਕਿ ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਵੀ ਜਸਵੀਰ ਸਿੰਘ ਜੱਸੀ ਤੇ ਰਾਮ ਸਿੰਘ ਲਾਲ ਵਰਗਿਆਂ ਨੇ ਆਪਣੀਆਂ ਪੈੜਾਂ ਪਾਈਆਂ ਨੇ, ਉਹਨਾਂ ਨੂੰ ਟਾਈਮ ਵੀ ਦੇਣਾ ਮੈਂ ਬੇਨਤੀ ਕਰਦਾ ਤੇ ਸੰਗਤਾਂ ਨੂੰ, ਨਗਰ ਵਾਸੀਆਂ ਨੂੰ ਵੀ ਆਓ ਦੀਵਾਨ ਦੇ ਵਿੱਚ ਹਾਜ਼ਰੀ ਭਰੀਏ। ਲੰਗਰ ਚੱਲਦੇ ਨੇ, ਲੰਗਰ ਛਕ ਕੇ ਦੀਵਾਨ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ।
ਕਲਗੀਆਂ ਵਾਲੇ ਪਾਤਸ਼ਾਹ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਕੌਮ ਲੇਖੇ ਲਾਤਾ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ ਦੇ ਵਿੱਚ ਵਾਰੇ, ਛੋਟੇ ਸਾਹਿਬਜ਼ਾਦੇ ਸਰਹੰਦ ਦੀ ਦੀਵਾਰ ਵਿੱਚ ਵਾਰੇ, ਆਪਣਾ ਧਰਮ ਨਹੀਂ ਛੱਡਿਆ, ਸਿੱਖੀ ਸਿਦਕ ਨਹੀਂ ਹਾਰਿਆ। ਛੋਟੇ ਸਾਹਿਬਜ਼ਾਦੇ ਦੇ ਪਰਿੰਦੇ ਬੋਲਦੇ, ਝੀਣੇ ਮੀਂਹਾਂ 'ਚ ਮਾਸੂਮ ਵਿਚਾਰੇ, ਰੁੱਖਾਂ ਦੇ ਪਰਿੰਦੇ ਬੋਲਦੇ, ਝੀਣੇ ਮੀਂਹਾਂ 'ਚ ਮਾਸੂਮ ਵਿਚਾਰੇ, ਰੁੱਖਾਂ ਦੇ ਪਰਿੰਦੇ ਬੋਲਦੇ। ਪੁੱਤਰਾਂ ਤੋਂ ਬਦਲਾ ਲਈਏ ਨਾ ਕਦੇ ਬਾਪ ਦਾ, ਪੜ੍ਹ ਲੈ ਕੁਰਾਨ ਤੇਰਾ ਕੀ ਹੈ ਅੱਲਾ ਆਖਦਾ। ਪੁੱਤਰਾਂ ਤੋਂ ਬਦਲਾ ਲਈਏ ਨਾ ਕਦੇ ਬਾਪ ਦਾ, ਪੜ੍ਹ ਲੈ ਕੁਰਾਨ ਤੇਰਾ ਕੀ ਹੈ ਅੱਲਾ ਆਖਦਾ। ਕਦੇ ਧਰੀਏ ਨਾ ਹੋ, ਕਦੇ ਧਰੀਏ ਨਾ ਫੁੱਲਾਂ ਤੇ ਅੰਗਾਰੇ, ਰੁੱਖਾਂ ਦੇ ਪਰਿੰਦੇ ਬੋਲਦੇ, ਝੀਣੇ ਮੀਂਹਾਂ 'ਚ ਮਾਸੂਮ ਵਿਚਾਰੇ।
ਹੁਣ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਰੱਥ ਸਾਹਿਬ ਵੱਲ। ਗੰਗੂ ਦੇ ਘਰ ਤੋਂ ਗੁਰਦੁਆਰਾ ਰੱਥ ਸਾਹਿਬ ਨੇੜੇ ਹੀ ਹੈ। gangu da ghar ਪਿੰਡ ਦੇ ਵਿੱਚ ਹੈ ਅਤੇ ਉਹ ਸਾਹਮਣੇ ਜਿਹੜਾ ਤੁਹਾਨੂੰ ਗੁੰਮਤ ਦਿਖ ਰਿਹਾ ਹੈ ਉਹ ਗੁਰਦੁਆਰਾ ਰੱਥ ਸਾਹਿਬ ਦਾ। ਉਸ ਸਥਾਨ ਤੋਂ ਸਾਹਿਬਜ਼ਾਦਿਆਂ ਨੂੰ ਰੱਥ ਵਿੱਚ ਬਿਠਾ ਕੇ ਕੈਦ ਕਰਕੇ ਫਿਰ ਮੋਰਿੰਡੇ ਵੱਲ ਲੈ ਕੇ ਜਾਇਆ ਗਿਆ ਸੀ। ਅਤੇ ਕਰਾਉਂਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ। ਆਹ ਗੁਰਦੁਆਰਾ ਸਾਹਿਬ ਦੀ ਉਹ ਕੰਧ ਆ ਗਈ ਸਾਰੀ, ਬਿਲਕੁਲ ਰੋਡ ਦੇ ਉੱਪਰ ਨੇ। gangu da ghar ਪਿੰਡ ਦੇ ਵਿੱਚ ਸੀ।
ਹੁਣ ਪਹੁੰਚੇ ਆਪਾਂ ਗੁਰਦੁਆਰਾ ਰੱਥ ਸਾਹਿਬ ਪਿੰਡ ਸਹੇੜੀ। ਇਸ ਤੋਂ ਪਹਿਲਾਂ ਆਪਾਂ ਦਰਸ਼ਨ ਕਰੇ ਸੀ ਗੁਰਦੁਆਰਾ ਅਟਕ ਸਾਹਿਬ, ਜਿੱਥੇ ਗੰਗੂ ਬਾਹਮਣ ਦਾ ਘਰ ਸੀ ਤੇ ਉੱਥੇ ਗੰਗੂ ਬਾਹਮਣ ਆਪਣੇ ਘਰੇ ਲੈ ਕੇ ਆ ਗਿਆ ਸੀਗਾ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ। ਉੱਥੇ ਇੱਕ ਰਾਤ ਕੱਟੀ ਸੀਗੀ। ਇਸ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਦੇ ਉੱਪਰ ਰੱਥ ਬਣਾਇਆ ਹੋਇਆ ਹੈ ਤੇ ਗੁਰਦੁਆਰਾ ਸਾਹਿਬ ਦਾ ਨਾਮ ਵੀ ਗੁਰਦੁਆਰਾ ਰੱਥ ਸਾਹਿਬ ਹੈ ਤੇ ਰੱਥ ਬਣਾਇਆ ਗਿਆ ਤੇ ਦ੍ਰਿਸ਼ ਦਿਖਾਇਆ ਗਿਆ ਸਾਰਾ ਉਹ ਰੱਥ ਦਾ ਕਿ ਕਿਸ ਤਰ੍ਹਾਂ ਕੈਦ ਕਰਕੇ ਲੈ ਕੇ ਗਏ ਸੀਗੇ ਛੋਟੇ ਸਾਹਿਬਜ਼ਾਦਿਆਂ ਨੂੰ। ਇਹ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਦੇ ਉੱਪਰ ਹੈ। ਇੱਧਰ ਆ ਰੋਡ ਚੱਲਦਾ ਮੋਰਿੰਡਾ ਰੋਪੜ ਵਾਲਾ ਜੀ। ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ, ਨਾਲ ਦੀ ਨਾਲ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਹਾਂ ਤੁਹਾਨੂੰ। ਇੱਥੇ ਲਿਖਿਆ ਹੋਇਆ ਗੇਟ ਤੇ ਜੀ, ਗੁਰਦੁਆਰਾ ਰੱਥ ਸਾਹਿਬ ਸਹੇੜੀ, ਗੰਗੂ ਦੀ ਖੇੜੀ। ਸਾਹਮਣੇ ਦਰਬਾਰ ਸਾਹਿਬ ਨੇ, ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਰੱਥ ਸਾਹਿਬ ਇਸ ਕਰਕੇ ਪਿਆ ਕਿਉਂਕਿ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੁਗਲ ਕੈਦ ਕਰਕੇ ਰੱਥ 'ਚ ਬਿਠਾ ਕੇ ਇਸ ਸਥਾਨ ਤੋਂ ਲੈ ਕੇ ਗਏ ਸੀਗੇ। ਪਹਿਲਾਂ ਜਿਵੇਂ ਆਪਾਂ ਦਰਸ਼ਨ ਕਰੇ ਨੇ ਪਿੱਛੇ, ਇਸ ਦੇ ਪਿਛਲੇ ਪਾਸੇ ਹੀ ਥੋੜ੍ਹੇ ਅੱਗੇ ਹੀ ਗੰਗੂ ਬਾਹਮਣ ਦਾ ਘਰ ਹੈ ਤੇ ਇੱਥੋਂ ਰੱਥ 'ਚ ਬਿਠਾ ਕੇ ਲੈ ਕੇ ਗਏ ਸੀਗੇ। ਗੰਗੂ ਦੇ ਮਨ ਵਿੱਚ ਲਾਲਚ ਆ ਗਿਆ ਸੀਗਾ, ਉਹਨੇ ਮਾਤਾ ਗੁਜਰੀ ਜੀ ਕੋਲ ਸੋਨੇ ਦੀਆਂ ਮੋਹਰਾਂ ਦੇਖ ਲਈਆਂ ਸੀ ਤੇ ਗੰਗੂ ਨੂੰ ਪਤਾ ਲੱਗ ਗਿਆ ਸੀਗਾ ਕਿ ਮਾਤਾ ਗੁਜਰੀ ਜੀ ਦੇ ਕੋਲ ਬਹੁਤ ਸਾਰੀ ਮਾਇਆ ਹੈ ਤੇ ਇਸ ਕਰਕੇ ਉਹ ਆਪਣੇ ਘਰੇ ਲੈ ਕੇ ਆਇਆ ਸੀਗਾ ਗੰਗੂ। ਲੈ ਕੇ ਤਾਂ ਉਹ ਹੋਰ ਪਾਸੇ ਵੀ ਜਾ ਸਕਦਾ ਸੀਗਾ, ਮੁਗਲਾਂ ਤੋਂ ਬਚਾ ਸਕਦਾ ਸੀਗਾ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ, ਪਰ ਉਸਨੇ ਐਵੇਂ ਨਾ ਕੀਤਾ ਕਿਉਂਕਿ ਉਹ ਲਾਲਚੀ ਸੀਗਾ। ਲਾਲਚ ਵਿੱਚ ਆ ਕੇ ਉਹਨੇ ਇਹ ਸਾਰਾ ਕੁਝ ਕੀਤਾ ਤੇ ਮੁਗਲਾਂ ਨੇ ਵੀ ਇਨਾਮ ਰੱਖਿਆ ਹੋਇਆ ਸੀਗਾ ਕਿ ਜਿਹੜਾ guru Gobind Singh Ji ਦੇ ਪੁੱਤਰਾਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਮਤਲਬ ਕੈਦ ਕਰਵਾਊਗਾ, ਫੜਾਊਗਾ, ਉਹਨਾਂ ਨੂੰ ਅਸੀਂ ਇਨਾਮ ਦੇਵਾਂਗੇ। ਤਾਂ ਗੰਗੂ ਨੇ ਉਸੇ ਤਰ੍ਹਾਂ ਕੀਤਾ। ਗੰਗੂ ਨੇ ਮੁਗਲਾਂ ਤੋਂ ਇਨਾਮ ਲੈ ਲਿਆ, ਮੋਰਿੰਡੇ ਥਾਣੇ ਦੇ ਵਿੱਚ ਕੋਤਵਾਲੀ ਦੇ ਵਿੱਚ ਸ਼ਿਕਾਇਤ ਕਰ ਦਿੱਤੀ ਕਿ guru Gobind Singh Ji ਦੇ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੀ ਮਾਤਾ ਗੁਜਰੀ ਕੌਰ ਜੀ ਮੇਰੇ ਘਰ ਵਿੱਚ ਹਨ, ਤੁਸੀਂ ਆ ਕੇ ਫੜ ਲਵੋ। ਤੇ ਇਸ ਸਥਾਨ ਤੋਂ ਕੈਦ ਕੀਤਾ ਸੀਗਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਰੱਥ ਵਿੱਚ ਬਿਠਾ ਕੇ ਇਸ ਤੋਂ ਬਾਅਦ ਮੋਰਿੰਡੇ ਕੋਤਵਾਲੀ ਵਿੱਚ ਲੈ ਗਏ ਸੀਗੇ ਇਸ ਸਥਾਨ ਤੋਂ। ਤੇ ਆਹ ਦਰਬਾਰ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ, ਇੱਥੇ ਸੇਵਾ ਚੱਲ ਰਹੀ ਹੈ ਅੰਦਰ। ਦੁਬਾਰਾ ਦਰਬਾਰ ਸਾਹਿਬ ਤਿਆਰ ਕਰੇ ਜਾ ਰਹੇ ਨੇ। ਇਹ ਦਰਬਾਰ ਸਾਹਿਬ 'ਚ ਸੇਵਾ ਚੱਲ ਰਹੀ ਆ, ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇੱਧਰਲੇ ਵਾਲੇ ਪਾਸੇ ਆ। ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਇਸ ਬਲੌਗ 'ਚ ਆਪਾਂ ਦਰਸ਼ਨ ਕਰੇ ਨੇ ਗੁਰਦੁਆਰਾ ਅਟਕ ਸਾਹਿਬ ਦੇ ਤੇ ਗੁਰਦੁਆਰਾ ਰੱਥ ਸਾਹਿਬ ਦੇ, ਤੇ ਗੰਗੂ ਬਾਹਮਣ ਦਾ ਘਰ ਇਸ ਬਲੌਗ ਵਿੱਚ ਆਪਾਂ ਤੁਹਾਨੂੰ ਦਿਖਾਇਆ ਤੇ ਗੁਰਦੁਆਰਾ ਰੱਥ ਸਾਹਿਬ ਤੁਹਾਨੂੰ ਦਿਖਾਏ ਨੇ। ਇਸ ਤੋਂ ਬਾਅਦ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰਥ ਵਿੱਚ ਬਿਠਾ ਕੇ ਮੋਰਿੰਡੇ ਕੋਤਵਾਲੀ ਵਿੱਚ ਲੈ ਗਏ ਸੀਗੇ। ਮੋਰਿੰਡੇ ਕੋਤਵਾਲੀ ਵੱਲ ਨੂੰ ਹੁਣ ਆਪਾਂ ਜਾਵਾਂਗੇ। ਜੇਲ੍ਹ ਹੁੰਦੀ ਸੀ, ਜਿਵੇਂ ਥਾਣੇ ਹੁੰਦੇ ਨੇ ਆਪਣੇ, ਥਾਣਾ ਹੁੰਦਾ ਸੀਗਾ ਮੁਗਲਾਂ ਦਾ, ਤੇ ਉੱਥੇ ਲਿਜਾ ਕੇ ਉਹਨਾਂ ਨੂੰ ਕੈਦ ਕਰ ਲਿਆ ਸੀਗਾ ਜੀ। ਉਹ ਸਾਰਾ ਇਤਿਹਾਸ ਆਪਾਂ ਅਗਲੇ ਬਲੌਗ ਵਿੱਚ ਤੁਹਾਨੂੰ ਦੱਸਾਂਗੇ ਗੁਰਦੁਆਰਾ ਕੋਤਵਾਲੀ ਸਾਹਿਬ ਦਾ। ਇੱਥੋਂ ਚੱਲਣ ਲੱਗੇ ਆ ਗੁਰਦੁਆਰਾ ਰੱਥ ਸਾਹਿਬ ਤੋਂ ਤੇ ਚੱਕਦੇ ਆ ਮੋਟਰਸਾਈਕਲ, ਜਾਂਦੇ ਆ ਮੋਰਿੰਡੇ ਵੱਲ ਨੂੰ।